ਸਤਿ ਸ਼੍ਰੀ ਅਕਾਲ ਜੀ। ਆ ਜਿਹੜੀ ਟਨਲ ਆ ਉਹ ਚੱਲ ਪਈ ਆ, ਪੰਦਰਾਂ ਕੁ ਤਰੀਕ ਤੋਂ ਚੱਲੀ ਆ, ਪੰਦਰਾਂ ਸੋਲਾਂ ਤਰੀਕ ਤੋਂ ਬਾਅਦ। ਇਹ ਸਿੱਧੀ ਜਾਣੀ ਆ ਦਵਾਰਕਾ ਤੇ ਏਅਰਪੋਰਟ ਨੂੰ, ਦਿੱਲੀ ਏਅਰਪੋਰਟ ਨੂੰ। ਸਿਰਫ ਇੱਥੋਂ ਕਰੇ ਚਾਲੀ ਕੁ ਮਿੰਟ ਦਾ ਸਿਰਫ ਰਸਤਾ ਆ ਜੀ। ਤਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਵੀ ਹਾਲ। ਮੀਂਹ ਬੜਾ ਪੈਣ ਡਿਆ ਸੀ ਪਿੱਛੇ। ਵਾਹ ਜੀ ਵਾਹ, ਨਜ਼ਾਰਾ ਲਿਆਂਦਾ ਪਿਆ ਆ। ਚੱਲੇ ਤਾਂ ਪਹਿਲੀ ਵਾਰ ਆ, ਖੋਜਲ ਦਾ ਤਾਂ ਪਤਾ ਨਹੀਂ। ਉਹ ਇੱਕ ਬੋਰਡ ਆਉਣ ਡਿਆ, ਹੁਣ ਦੇਖਦੇ ਆ ਉਹਦੇ ਵਿੱਚ ਕੀ ਲਿਖਿਆ ਇਹਨਾਂ ਨੇ। ਇਹ ਕਹਿੰਦੇ ਨਾ ਮੂਰਥਲ ਤੋਂ ਚੱਲ ਕੇ ਸਿਰਫ ਇੱਕ ਘੰਟਾ ਦਸ ਮਿੰਟ ਲੱਗਦੇ ਆ ਸਿਰਫ, ਐਨ ਮਜ਼ੇ ਨਾਲ ਆਈਏ। ਉਹੀ ਮਤਲਬ ਕਿ ਸਾਰਾ ਸੱਤਰ ਅੱਸੀ ਦੀ ਸਪੀਡ ਦੇ ਵਿੱਚ ਆਈਏ ਤੇ ਇੱਕ ਘੰਟਾ ਦਸ ਮਿੰਟ ਲੱਗਦੇ ਆ ਸਿਰਫ ਏਅਰਪੋਰਟ ਤੱਕ ਦੇ। ਵਾਹ ਜੀ ਵਾਹ, ਕੋਈ ਰਸ਼ ਨਹੀਂ ਹੈਗਾ ਜ਼ਿਆਦਾ, ਟਾਮਾ ਟਾਮਾ ਗੱਡੀ ਚੱਲਦੀ ਪਈ ਆ। ਸਪੀਡ ਲਿਮਿਟ ਹੈਗੀ ਇੱਥੇ ਦੀ ਸੌ ਦੀ ਕਾਰ ਦੀ ਤੇ ਅੱਸੀ ਦੀ ਟਰੱਕ ਦੀ। ਇੱਕ ਹੋਰ ਆ ਰਹੀ ਆ ਟਨਲ ਆ ਕਿ ਕੀ ਆ, ਹੁਣ ਦੇਖਣਾ ਪੈਣਾ ਜੀ। ਅੱਛਾ, ਜਿੱਦਾਂ ਆਲੇ ਦੁਆਲੇ ਨੂੰ ਕਿਸੇ ਨੂੰ ਸੈਕਟਰ ਸੂਟਰ ਨੂੰ ਨਿਕਲਦੇ ਰਸਤੇ ਉਹ ਕੱਢੇ ਹੋਏ ਇਹਨਾਂ ਨੇ। ਆਪਾਂ ਸਿੱਧਾ ਦਵਾਰਕਾ ਗੁੜਗਾਂਵ ਵੱਲ ਨੂੰ ਜਾਣਾ ਆ। ਇਹ ਸ਼ਾਇਦ ਉੱਪਰ ਉੱਪਰ ਦੀ ਆਪਾਂ ਮੇਰੇ ਹਿਸਾਬ ਨਾਲ ਇਹ ਰੋਡ ਨਹੀਂ ਛੱਡਣਾ ਹੈਗਾ, ਇਹੀ ਰੋਡ ਸਿੱਧਾ ਟਰਮੀਨਲ ਤਾਂ ਦਿੱਲੀ ਏਅਰਪੋਰਟ ਤੱਕ ਜਾਣਾ ਆ। ਤਾਂ ਦਵਾਰਕਾ ਨੂੰ ਰੋਡ ਹੋਊਗਾ, ਉੱਥੋਂ ਕੋਈ ਦੋ ਰਸਤੇ ਬਣਦੇ ਹੋਣੇ ਆ, ਇੱਕ ਦਵਾਰਕਾ ਨੂੰ ਨਿਕਲਦਾ ਹੋਣਾ ਤੇ ਦੂਸਰਾ ਰਸਤਾ ਆਈ ਜੀ ਆਈ ਵੱਲ ਨੂੰ, ਇੰਦਰਾ ਗਾਂਧੀ ਏਅਰਪੋਰਟ ਵੱਲ ਨੂੰ ਨਿਕਲਦਾ ਹੋਣਾ। ਪਰ ਨਜ਼ਾਰਾ ਲਿਆਂਦਾ ਪਿਆ ਆ। ਜੇ ਕੋਈ ਲੇਟ ਸ਼ੇਟ ਹੁੰਦਾ ਆ ਬੰਦਾ, ਇਹ ਰੋਡ ਫੜ ਲਾ, ਉਹ ਘੰਟੇ ਦੇ ਵਿੱਚ ਮਤਲਬ ਕਿ ਜਿੱਦਾਂ ਸਪੀਡ ਦੱਸੀ ਉਹ ਹਨਾ ਸੌ ਦੀ, ਇਹ ਮੇਰੇ ਹਿਸਾਬ ਨਾਲ ਮੂਰਥਲ ਤੋਂ ਚੱਲ ਕੇ ਘੰਟੇ ਦੇ ਵਿੱਚ ਹੀ, ਘੰਟੇ ਤੋਂ ਵੀ ਪਹਿਲਾਂ ਮਤਲਬ ਚਾਲੀ ਕੁ ਮਿੰਟਾਂ 'ਚ ਪਹੁੰਚ ਜਾਣਾ, ਚਾਲੀ ਪੰਜਾਹ ਮਿੰਟਾਂ 'ਚ ਪਹੁੰਚ ਜਾਣਾ ਏਅਰਪੋਰਟ ਤੇ। ਹੁਣ ਇੱਥੇ ਪਰਚੀ ਵੀ ਲਾਈ ਹੋਣੀ ਆ, ਹੁਣ ਪਰਚੀ ਦਾ ਦੇਖਦੇ ਆ ਕੀ ਹਿਸਾਬ ਕਿਤਾਬ ਆ। ਤੇ ਪਰਚੀ ਵੀ ਘੱਟੋ ਘੱਟ ਤਿੰਨ ਤਿੰਨ ਚਾਰ ਸੌ ਰੁਪਏ ਦੀ ਪਰਚੀ ਹੋਣੀ ਆ, ਉਹ ਐਕਸਟਰਾ ਖਰਚਾ ਪਿਆ ਕਰਨਾ। ਪਰ ਆਪਣੇ ਕਈ ਬੰਦਿਆਂ ਨੇ ਕਹਿਣਾ ਕੋਈ ਗੱਲ ਨਹੀਂ ਜੀ, ਸਾਨੂੰ ਇੰਨੇ ਦੇ ਦਿਓ, ਅਸੀਂ ਇੰਨੇ 'ਚ ਕਰ ਲਿਆਂਗੇ ਐਡਜਸਟ। ਉਣੰਜਾ ਕਿਲੋਮੀਟਰ ਆ ਸਿਰਫ ਇੱਥੋਂ ਇੰਦਰਾ ਗਾਂਧੀ ਏਅਰਪੋਰਟ ਤੇ ਦਵਾਰਕਾ ਉਨਤਾਲੀ ਕਿਲੋਮੀਟਰ ਆ।
ਬਾਕੀ ਅੱਗੇ ਦਾ ਵੀ ਹਾਲ ਦੱਸਦੇ ਆ ਕਿੱਥੇ ਕੁ ਜਾ ਕੇ ਨਿਕਲਦਾ, ਫਿਰ ਮੈਂ ਅੱਗੇ ਦਾ ਦੱਸਦਾ। ਹਾਂਜੀ, ਰੋਡ ਤਾਂ ਬਹੁਤ ਵਧੀਆ ਬਣਾਇਆ ਇਹਨਾਂ ਨੇ, ਐਨ ਚਿੱਬ ਕੱਢੇ ਪਏ ਆ ਰੋਡ ਵਾਲੇ। ਤਾਂ ਜ਼ਿਆਦਾ ਕੋਈ ਰਸ਼ ਵੀ ਹੈ ਨਹੀਂ। ਉਹ ਜਿਹੜਾ ਇੱਕ ਵਾਰੀ ਗੇਅਰ ਪਾਤਾ ਵਾ, ਟਾਪੋ ਟਾਪ ਹੀ ਆਉਣ ਡਏ ਆ ਸੱਤਰ ਕੁ ਦੇ ਟਕਾ ਕੇ, ਸੱਤਰ ਅੱਸੀ ਦੇ ਵਿੱਚ ਵਿੱਚ। ਬਹੁਤ ਵਧੀਆ ਰੋਡ ਆ। ਜੋ ਉੱਥੋਂ ਤੁਰਿਓ ਆ, ਮੇਰੇ ਹਿਸਾਬ ਨਾਲ ਮੈਂ ਵੀਹ ਬਾਈ ਕਿਲੋਮੀਟਰ ਆ ਗਿਆ ਆ। ਤਾਂ ਬਹੁਤ ਵਧੀਆ ਰੋਡ ਆ। ਇੱਕ ਹਾਂਜੀ ਉਹ ਟੋਲ ਟੈਕਸ ਪੈਂਦਾ ਆ, ਉਹ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਟੋਲ ਟੈਕਸ ਚੱਲਦਾ ਆ ਤੇ ਕਿੰਨੇ ਦਾ ਆ, ਕਿੰਨੇ ਦਾ ਨਹੀਂ। ਨਹੀਂ ਜੀ, ਟੋਲ ਟੈਕਸ ਇੱਥੇ ਲੱਗੂਗਾ। ਉਹ ਜਿੱਥੇ ਰੇਟ ਲਿਖਿਆ ਆ, ਉਹ ਉਹਨਾਂ ਨੇ ਹਨਾ ਬੰਦ ਕੀਤਾ ਪਿਆ ਆ, ਕਵਰ ਜਿਹਾ ਦਿੱਤਾ ਪਿਆ ਉਹਨਾਂ ਨੇ ਰੇਟ ਲਿਸਟ ਤੇ। ਟੋਲ ਟੈਕਸ ਤਾਂ ਅਜੇ ਤੱਕ ਕੋਈ ਚਾਲੂ ਨਹੀਂ ਕੀਤਾ ਇਹਨਾਂ ਨੇ। ਕੈਸ਼ ਲਾਈਨ ਵੀ ਹੈਗੀ ਇਹਦੇ ਵਿੱਚ, ਜਿਹਨੇ ਕੈਸ਼ ਲੈਣਾ ਕੈਸ਼ ਲਾਈਨ ਵੀ ਹੈਗੀ ਆ। ਸ਼ਾਇਦ ਪਤਾ ਨਹੀਂ ਇਹਦਾ ਡਬਲ ਪਊਗਾ ਕਿ ਸਿੰਗਲ ਹੀ ਲੈਣਗੇ। ਲਾਈਨ ਤਾਂ ਬਣਾਤੀ ਇਹਨਾਂ ਨੇ, ਪਰ ਇਹਨਾਂ ਨੇ ਸਿਸਟਮ ਜਿਹੜਾ ਆ ਖਾਨੇ ਨਹੀਂ ਬਣਾਏ ਹੈਗੇ ਇਹਨਾਂ ਨੇ, ਤਾਂ ਸਕੈਨਰ ਜਿਹੇ ਲਾਏ ਹੋ ਆ ਤੇ ਇਹਨਾਂ ਰਾਹੀਂ ਮੇਰੇ ਹਿਸਾਬ ਦੇ ਨਾਲ ਇਹਨਾਂ ਨੇ ਟੋਲ ਟੈਕਸ ਕੱਟਣਗੇ। ਬੰਦੇ ਬੜੇ ਰੋਂਗ ਸਾਈਡ ਆ ਰਹੇ ਆ। ਇੱਥੋਂ ਵੀ ਇੰਦਰਾ ਗਾਂਧੀ ਏਅਰਪੋਰਟ। ਨਜ਼ਾਰੇ ਲਿਆਂਦੇ ਪਏ ਆ ਰੋਡ ਵਾਲੇ ਤਾਂ ਜੀ। ਏਅਰਪੋਰਟ ਦਿਸਣ ਲੱਗ ਪਿਆ ਜੀ। ਉਹ ਜਹਾਜ਼ ਉਤਰਿਆ ਇੱਕ। ਬਹੁਤ ਵਧੀਆ ਰੋਡ ਆ ਜੀ, ਐਨ ਵਧੀਆ ਜਾਵੇ ਟੌਪ ਤੇ ਅੱਸੀ ਨੱਬੇ ਸੌ ਦੀ ਸਪੀਡ 'ਚ ਜਾਵੇ ਤਾਂ ਮਤਲਬ ਕਿ ਮੁਰਥਲ ਤੋਂ ਸਿਰਫ ਘੰਟਾ ਤੋਂ ਵੀ ਪਹਿਲਾਂ ਹੀ ਪਹੁੰਚ ਜਾਣਾ, ਪੰਜਾਹ ਕੁ ਮਿੰਟ ਦਾ ਰਸਤਾ ਆ ਸਿਰਫ ਜੀ। ਵਧੀਆ ਰੋਡ ਐਨ। ਕੋਈ ਇੱਕ ਟੋਲ ਜ਼ਰੂਰ ਪੈਣਾ ਆ, ਉਹ ਹਾਲੇ ਤੱਕ ਚਾਲੂ ਨਹੀਂ ਕੀਤਾ, ਪਰ ਟੋਲ ਦੇ ਵਿੱਚ ਵੀ ਉਹਨਾਂ ਨੇ ਬੰਦ ਕਰ ਦਿੱਤਾ ਦੂਸਰਾ, ਮੈਨੂੰ ਬੰਦਾ ਹੀ ਨਹੀਂ ਰੱਖਣੇ ਹੈਗੇ, ਇੱਕ ਦੋ ਹੀ ਹੋਣਗੇ ਮੇਰੇ ਹਿਸਾਬ ਦੇ ਨਾਲ। ਬਾਕੀ ਸੈਂਸਰ ਸਿਸਟਮ ਕਰ ਦਿੱਤਾ, ਉਹਦੇ ਵਿੱਚ ਦੀ ਲੰਘਿਆ ਕਰਨਗੇ, ਪੈਸੇ ਹੋਣਗੇ ਕੱਟ ਹੋ ਜਾ ਕਰਨਾ, ਨਹੀਂ ਤਾਂ ਫਿਰ ਕੈਸ਼ ਲਾਈਨ ਵਿੱਚ ਵਾੜਿਆ ਕਰਨਗੇ ਦੂਸਰੇ ਪਾਸੇ। ਇੱਧਰ ਏਅਰਪੋਰਟ ਲੱਗਦਾ ਮੈਨੂੰ, ਕਿਉਂਕਿ ਇੱਧਰ ਨੂੰ ਇੱਕ ਜਹਾਜ਼ ਉਤਰਿਆ ਜੀ।
ਆਹ ਦਵਾਰਕਾ ਨੂੰ ਨਿਕਲ ਜਾਂਦਾ, ਐਗਜ਼ਿਟ ਮਾਰ ਜਾਂਦੇ ਆ, ਅਤੇ ਆਹ ਸਿੱਧਾ ਏਅਰਪੋਰਟ ਵੱਲ ਨੂੰ। ਇੱਥੋਂ ਮੇਰੇ ਹਿਸਾਬ ਨਾਲ ਹੋਰ ਦਸ ਬਾਰਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ ਹੋਣਾ, ਦਸ ਕਿਲੋਮੀਟਰ ਦੇ ਕਰੀਬ ਹੀ ਹੋਣਾ ਆ ਟਰਮੀਨਲ ਥ੍ਰੀ। ਇੱਥੋਂ ਆਪਾਂ ਰਾਈਟ ਮਾਰਨਾ ਆ, ਲੈਫਟ ਦਵਾਰਕਾ ਵੱਲ ਨੂੰ ਹੋ ਜਾਣਾ, ਰਾਈਟ ਏਅਰਪੋਰਟ ਵੱਲ ਨੂੰ ਹੋ ਜਾਣਾ ਜੀ। ਭਾਈ ਰੋਡ ਬਹੁਤ ਵਧੀਆ ਬਣਾਇਆ ਆ, ਨਜ਼ਾਰੇ ਲਿਆਂਦੇ ਪਏ ਆ। ਅੱਛਾ, ਇਹ ਗੁੜਗਾਵਾਂ ਐਕਸਪ੍ਰੈਸ ਜਿਹੜਾ ਮੁੰਬਈ ਐਕਸਪ੍ਰੈਸ ਆ, ਦਿੱਲੀ ਮੁੰਬਈ ਵਾਲਾ, ਇਹ ਰੋਡ ਤੇ ਚੜ੍ਹ ਕੇ ਤਾਂ ਆਹ ਰੋਡ ਉਧਰ ਨੂੰ ਚੱਲ ਜਾਣਾ ਆ, ਤੇ ਆਹ ਏਅਰਪੋਰਟ ਵੱਲ ਨੂੰ ਕੱਢ ਦਿੱਤਾ ਇਹਨਾਂ ਨੇ, ਇੰਦਰਾ ਗਾਂਧੀ ਏਅਰਪੋਰਟ ਵੱਲ ਨੂੰ ਜੀ। ਆਹ ਦਵਾਰਕਾ ਵੱਲ ਨੂੰ, ਉਹ ਐਕਸਪ੍ਰੈਸ ਮੁੰਬਈ ਵਾਲੇ ਏਅਰਪੋਰਟ ਮਤਲਬ ਕਿ ਰੋਡ ਤੇ ਚੜ੍ਹ ਜਾਣਾ ਆ। ਇੱਥੇ ਧੌਲਾ ਕੂਆਂ ਇੱਕ ਕਿਲੋਮੀਟਰ ਦੱਸ ਰਹੇ ਆ। ਬਹੁਤ ਵਧੀਆ ਰੋਡ ਆ। ਜੋ ਉੱਥੋਂ ਆਪਾਂ ਚੱਲੇ ਆ ਕੋਈ ਬ੍ਰੇਕ ਨਹੀਂ ਵੱਜੀ, ਇੱਕ ਬ੍ਰੇਕ ਵੱਜੀ ਸਿਰਫ ਟੋਲ ਟੈਕਸ ਤੇ, ਉਹ ਵੀ ਮਤਲਬ ਕਿ ਇੱਕ ਪਾਸੇ ਦੀ ਗੱਡੀਆਂ ਲੰਘਾਉਂਦੇ ਪਏ ਆ। ਇਹ ਤਾਂ ਵਾਕਿਆ ਸਹੀ ਗੱਲ ਆ ਕਿ ਮਤਲਬ ਕਿ ਪੌਣੇ ਕੁ ਘੰਟੇ ਦਾ ਰਸਤਾ ਆ ਜੇ ਖਿੱਚ ਕੇ ਆਇਆ ਜਾਵੇ, ਮਜ਼ੇ ਦੇ ਨਾਲ ਇੱਕ ਘੰਟਾ ਦਸ ਕੁ ਮਿੰਟ ਲੱਗਦੇ ਆ। ਇੱਥੋਂ ਹੁਣ ਇੰਦਰਾ ਗਾਂਧੀ ਏਅਰਪੋਰਟ ਸਿੱਧਾ ਹੀ ਆਪਾਂ ਸਿੱਧਾ ਹੀ ਜਾਣਾ ਵਿੱਚ ਨੂੰ ਹੀ। ਇਹ ਫਿਰ ਮੇਰੇ ਹਿਸਾਬ ਨਾਲ ਟਰਮੀਨਲ ਥ੍ਰੀ ਦੇ ਕਰੀਬ ਨਿਕਲਣਾ। ਕੰਮ ਚੱਲ ਰਿਹਾ ਅਜੇ ਤੱਕ। ਇੰਦਰਾ ਗਾਂਧੀ ਏਅਰਪੋਰਟ ਟਰਮੀਨਲ ਥ੍ਰੀ ਇੱਥੇ ਵੜ ਜਾਂਦੇ ਆ। Welcome to Dwarka express way. ਅੱਛਾ, ਇਸ ਰੂਟ ਦਾ ਨਾਮ ਹੈਗਾ ਦਵਾਰਕਾ ਐਕਸਪ੍ਰੈਸ ਰੋਡ। ਵਾਹ ਜੀ ਵਾਹ, ਕੀ ਬਾਤ ਹੈ।
ਇਹ ਹੁਣ ਮੇਰੇ ਹਿਸਾਬ ਨਾਲ ਥੱਲੇ ਥੱਲੇ ਟਨਲ ਜਾਣੀ ਹੋਣੀ ਆ, ਇਹ ਸਿੱਧਾ ਟਰਮੀਨਲ ਤਿੰਨ ਦੇ ਕੋਲ ਨਿਕਲਣੀ ਹੋਣੀ ਜਾ ਕੇ। ਵਾਹ ਜੀ ਵਾਹ, ਨਜ਼ਾਰਾ ਲਿਆਂਦਾ ਪਿਆ ਯਾਰ ਰੋਡ ਦਾ ਤਾਂ। ਬਹੁਤ ਐਂਡ ਬਾਤ ਐਂਡ ਗੱਲਬਾਤ ਬਣਾਈ ਆ। ਆ ਸੀਨਰੀਆਂ ਵੀ ਬਣਾਈਆਂ ਸਾਰੀਆਂ ਇੱਧਰ ਲਾਈਆਂ ਆ। ਧੌਲਾ ਕੂਆ ਤੇਰਾਂ ਕਿਲੋਮੀਟਰ, ਗੁੜਗਾਵਾਂ ਸੱਤ ਕਿਲੋਮੀਟਰ, ਟਰਮੀਨਲ ਤਿੰਨ ਅੱਠ। ਇਹ ਮੇਰੇ ਹਿਸਾਬ ਦੇ ਨਾਲ ਅੱਠ ਕਿਲੋਮੀਟਰ ਤੱਕ ਅੰਡਰਗਰਾਉਂਡ ਹੀ ਜਾਣਾ ਹੋਣਾ ਰਸਤਾ। ਇੱਥੋਂ ਆਪਾਂ ਲੈਫਟ ਮਾਰ ਲਿਆ, ਇੰਦਰਾ ਗਾਂਧੀ ਏਅਰਪੋਰਟ ਵੱਲ ਨੂੰ ਨਿਕਲ ਗਏ ਆਪਾਂ, ਸੱਜਾ ਧੌਲੇ ਕੂਏ ਵੱਲ ਨੂੰ ਨਿਕਲ ਗਏ ਜੀ। ਇਹ ਪੰਜ ਛੇ ਕਿਲੋਮੀਟਰ ਦੀ ਸੁਰੰਗ ਸੀਗੀ, ਜ਼ਿਆਦਾ ਹੀ ਸੀ ਸ਼ਾਇਦ। ਇਸ ਤੋਂ ਬਾਅਦ ਹੁਣ ਬਾਹਰ ਨਿਕਲੇ ਆਏ ਆਪਾਂ, ਪਰ ਅੰਦਰ ਤਾਂ ਐਨ ਬਹੁਤ ਵਧੀਆ ਬਣਾਇਆ ਆ ਕੰਮ, ਪਰ ਹਾਲੇ ਵੀ ਥੋੜ੍ਹਾ ਥੋੜ੍ਹਾ ਕੰਮ ਚੱਲਣ ਡਿਆ ਵਿੱਚ। ਆ ਸ਼ਾਇਦ ਮੇਰੇ ਹਿਸਾਬ ਨਾਲ ਜਿਹੜੀ ਆਹ ਵਾਲੀ ਕੰਧ ਆ ਇਹ ਏਅਰਪੋਰਟ ਦੀ ਆ। ਉਹ ਜਿਹੜਾ ਦੂਸਰਾ ਰੋਡ ਆ ਉਹ ਧੌਲੇ ਕੂਏ ਵਾਲਾ ਗੁੜਗਾਵਾਂ ਵਾਲਾ ਆ। ਇਹ ਟਰਮੀਨਲ ਥ੍ਰੀ ਵਾਲਾ ਆਪਣਾ ਸੁਰੰਗ ਜਿਹੜੀ ਆ। ਫਿਰ ਇੱਥੋਂ ਅੰਦਰ ਹੀ ਚੱਲਾਂਗੇ। ਮੈਂ ਕਿਹਾ ਕਿਲੋ ਦੋ ਕਿਲੋਮੀਟਰ ਤੇ ਆ। ਹੁਣ ਦੇਖਦੇ ਆ ਕਿੱਥੇ ਕੁ ਨਿਕਲਦੀ, ਮੈਂ ਅੱਗੇ ਜਾ ਕੇ ਵੀਡੀਓ ਬਣਾ ਕੇ ਤੁਹਾਨੂੰ ਦੱਸੂੰਗਾ। ਸਪੀਡ ਵੀ ਦੱਸ ਰਿਹਾ ਕਿੰਨੀ ਤੇ ਜਾ ਰਹੀ, ਚੁਰੰਜਾ ਤੇ ਜਾ ਰਹੀ ਗੱਡੀ। ਇਹ ਜਿੱਦਾਂ ਆਹ ਵਾਲੇ ਟਨਲ ਜਿਹੜੇ ਆ, ਟਨਲਾਂ ਦੇ ਵਿੱਚ ਚਾਲੀ ਕਿਲੋਮੀਟਰ ਦੀ ਸਪੀਡ ਆ। ਸ਼ਾਇਦ ਇੱਥੇ ਕੈਮਰੇ ਲਾਉਣਗੇ ਤਾਂ ਜਿਹੜੀ ਉੱਪਰ ਹੋਊਗੀ ਤਾਂ ਚਲਾਨ ਕੱਟਿਆ ਜਾਊਗਾ। ਪਰ ਰੋਡ ਤਾਂ ਬਹੁਤ ਵਧੀਆ ਹੈ, ਇਹਨਾਂ ਨੂੰ ਘੱਟੋ ਘੱਟ ਪੰਜਾਹ ਸੱਠ ਦੀ ਸਪੀਡ ਤਾਂ ਨਾਰਮਲੀ ਰੱਖਣੀ ਚਾਹੀਦੀ ਸੀ। ਚਾਲੀ ਤਾਂ ਬਹੁਤ ਘੱਟ ਹੋ ਜਾਂਦੀ ਆ, ਚਾਲੀ ਤਾਂ ਬਹੁਤ ਘੱਟ ਆ। ਇੰਦਰਾ ਗਾਂਧੀ ਏਅਰਪੋਰਟ ਹੁਣ ਤਿੰਨ ਲਿਖਿਆ, ਟਾਈਮ ਨਾਲ ਥ੍ਰੀ ਵੀ ਹੋ ਸਕਦਾ ਤਾਂ ਜਾਂ ਫਿਰ ਤਿੰਨ ਕਿਲੋਮੀਟਰ ਆ। ਇਹ ਜਿਹੜੀ ਟਨਲ the and ਆ ਗਿਆ, ਹੁਣ ਬਾਹਰ ਨਿਕਲਣ ਲੱਗੇ ਆ। ਹੁਣ ਦੇਖਦੇ ਆ ਕਿੱਥੇ ਗਏ ਕੱਢਦਾ ਪਿਆ।
ਟਰਮੀਨਲ ਤਿੰਨ, ਟਰਮੀਨਲ ਇੱਕ। ਇੱਧਰੋਂ ਕਿੱਧਰ ਜਾਣਾ? ਇਹ ਲੱਗਦਾ ਜੀ ਮੈਨੂੰ ਏਅਰਪੋਰਟ 'ਚ ਹੀ ਆ ਗਏ ਆਪਾਂ। ਇਹ ਨਿਕਲਦਾ ਕਿੱਥੇ, ਇਹ ਨਹੀਂ ਪਤਾ ਲੱਗ ਰਿਹਾ ਅਜੇ ਤਾਈਂ। ਸ਼ਾਇਦ ਉਹ ਪਰਲੇ ਪਾਸੇ ਐਰੋ ਸਿਟੀ ਲੱਗਦੀ ਆ। ਇੱਕ ਇੱਕ ਲਾਈਟ ਪੈ ਰਹੀ ਹੈ ਇੱਥੇ। ਇਹ ਰੋਡ ਨਿਕਲਦਾ ਜਿੱਥੇ ਆ ਬੀਬੀ ਨੇ ਹੱਥ ਜੋੜਿਓ ਆ, ਜਦੋਂ ਆਪਾਂ ਉਧਰੋਂ ਪਿੱਛੋਂ ਆਈਦਾ ਆ, ਤੇ ਆਹ ਇੱਕ ਹੱਥ ਜੋੜੇ ਵਾਲਾ ਨਹੀਂ ਬੋਰਡ ਹੈਗਾ। ਆਹ ਲਓ, ਇਸ ਰੋਡ ਤੇ ਚੜ ਗਏ ਆਪਾਂ। ਉਹ ਮੂਹਰੇ ਟਾਇਰ ਜਿਹੜਾ ਬਣਿਆ ਆ, ਐਨ ਮਤਲਬ ਕਿ ਏਅਰਪੋਰਟ 'ਚ ਹੀ ਨਿਕਲ ਜਾਂਦਾ ਐਨ ਲੱਗ ਗਏ ਇੱਥੋਂ ਆ ਕਿਲੋ ਆਪਾਂ ਅੱਧਾ ਕਿਲੋਮੀਟਰ ਤੇ ਮੂਹਰੇ ਟਰਮੀਨਲ ਤਿੰਨ ਆ, ਉੱਪਰ ਡ੍ਰੌਪ ਕਰ ਲਈਦਾ।
In three hundred meters.